ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ Sandeep Choudhary ਤੇ ਤੁਸੀਂ ਬਣੇ ਹੋਏ ਹੋ News89 Punjab ਦੇ ਨਾਲ। ਸੋ ਅੱਜ ਇੱਕ ਇਹੋ ਜਿਹੀ ਖਬਰ ਲੈ ਕੇ ਤੁਹਾਡੇ ਰੂਬਰੂ ਹੋਏ ਆ ਜਿਹਨੂੰ ਦੇਖ ਕੇ, ਸੁਣ ਕੇ ਤੁਸੀਂ ਚੌਂਕ ਜਾਓਗੇ, ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਏਗੀ। ਸੋ ਪਿਛਲੇ ਦਿਨਾਂ ਦੇ ਵਿੱਚ ਸ਼ਹਿਰ ਰਾਜਪੁਰਾ ਦੇ ਵਿੱਚ ਕਈ ਖਬਰਾਂ ਤੁਸੀਂ ਸੁਣੀਆਂ ਹੋਣੀਆਂ ਕਿ ਕਿਸੇ ਬਜ਼ੁਰਗ ਦੀਆਂ ਵਾਲੀਆਂ ਖੋਈ ਗਈਆਂ, ਕਿਤੇ ਚੋਰੀ ਹੋ ਗਈ, ਕਿਤੇ ਕੋਈ ਸਿਲੰਡਰ ਚੱਕ ਕੇ ਲੈ ਗਿਆ। ਸੋ ਇਹ ਵਾਰਦਾਤਾਂ ਜਿਹੜੀਆਂ ਸੀਗੀਆਂ, ਹੁਣ ਇਸ ਜੇ- ਅੱਜ ਜੋ ਘਟਨਾ ਹੋਈ ਹੈ, ਇਸ ਘਟਨਾ ਨੂੰ ਦੇਖ ਕੇ ਲੱਗਦਾ ਹੈ ਕਿ ਇਹ ਜਿਹੜੀ ਘਟਨਾਵਾਂ ਹੈਗੀਆਂ ਪਿੱਛੇ ਹੋਈਆਂ, ਇਹ ਕੁਝ ਵੀ ਨਹੀਂ ਸੀਗੀਆਂ। ਸੋ ਤੁਸੀਂ ਬਣੇ ਰਹੋ, ਵੀਡੀਓ ਲੰਬੀ ਹੋ ਸਕਦੀ ਹੈ, ਨਿਊਜ਼ ਲੰਬੀ ਹੋ ਸਕਦੀ ਹੈ, ਲੇਕਿਨ ਇਹ ਜਾਣਕਾਰੀ ਤੁਹਾਡੇ ਵਾਸਤੇ ਬਹੁਤ ਜ਼ਰੂਰੀ ਹੈ। ਸੋ ਸੋ ਬਿਨਾਂ ਦੇਰੀ ਕਰੇ ਆਪਾਂ ਖਬਰ ਨੂੰ ਸ਼ੁਰੂ ਕਰਦੇ ਹਾਂ। ਸੋ ਅੱਜ ਇੱਕ ਇਹੋ ਜਿਹੀ ਘਟਨਾ ਸਵੇਰੇ ਸਵੇਰੇ ਸੁਣਨ ਨੂੰ ਮਿਲੀ ਜਿਸ ਨੂੰ ਸੁਣ ਕੇ ਸਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਸੋ ਸਾਨੂੰ ਰਾਜਪੁਰਾ ਦੇ ਸਵਰਗ ਧਾਮ ਤੋਂ ਇੱਕ ਫੋਨ ਆਂਦਾ ਹੈ ਸਵੇਰੇ ਕਿ ਰਾਜਪੁਰਾ ਦੇ ਸਵਰਗ ਧਾਮ ਦੇ ਵਿੱਚ ਕੱਲ ਦੋ ਸੰਸਕਾਰ ਕੀਤੇ ਗਏ ਸੀਗੇ। ਸੋ ਤੁਸੀਂ ਮੇਰੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਇਹ ਜੋ ਹੱਲਾ ਗੁੱਲਾ ਤੁਸੀਂ ਦੇਖ ਪਾ ਰਹੇ ਹੋ, ਇਹ ਉਹ ਹੱਲਾ ਗੁੱਲਾ ਹੈ ਜਿਨ੍ਹਾਂ ਦੀ ਅੱਜ ਤੁਹਾਨੂੰ ਇਹ ਪੂਰੀ ਖਬਰ ਸੁਣਾਉਣ ਜਾ ਰਹੇ ਹਾਂ। ਸੋ ਮੌਕੇ ਤੇ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਨੂੰ ਵੀ ਆਣਾ ਪੈ ਗਿਆ। ਕਿਉਂ ਆਣਾ ਪੈ ਗਿਆ? ਸੋ ਬਣੇ ਰਹੋ News89 Punjab ਦੇ ਨਾਲ। ਸੋ ਖਬਰ ਸ਼ੁਰੂ ਕਰਦੇ ਹਾਂ। ਅੱਜ ਸਵੇਰੇ ਇੱਕ ਫੋਨ ਆਂਦਾ ਹੈ News89 Punjab ਨੂੰ ਕਿ ਰਾਜਪੁਰਾ ਦੇ ਸਵਰਗ ਧਾਮ ਦੇ ਵਿੱਚ ਕੱਲ ਜੋ ਦੋ ਸੰਸਕਾਰ ਕੀਤੇ ਗਏ ਸੀ, ਇੱਕ ਸੰਸਕਾਰ ਜੋ ਪਵਨ ਮੁਖੇਜਾ ਸੀਨੀਅਰ ਪੱਤਰਕਾਰ ਹੈਗੇ ਰਾਜਪੁਰਾ ਦੇ, ਉਹਨਾਂ ਦੀ ਮਾਤਾ ਦਾ ਸੰਸਕਾਰ ਕੀਤਾ ਗਿਆ ਸੀ ਜੋ ਪੰਜ ਨੰਬਰ ਕੁੰਡ ਦੇ ਵਿੱਚ ਕੀਤਾ ਗਿਆ ਸੀ। ਸੋ ਇੱਕ ਸਿੱਖ ਫੈਮਿਲੀ ਨੇ ਆਪਣੀ ਮਾਤਾ ਦਾ ਸੰਸਕਾਰ ਕੀਤਾ ਸੀ, ਉਹ ਸੱਤ ਨੰਬਰ ਕੁੰਡ ਦੇ ਵਿੱਚ ਕੀਤਾ ਸੀਗਾ। ਸੋ ਜਦ ਸਵੇਰੇ ਉਹਨਾਂ ਨੂੰ ਇੱਕ ਖਬਰ ਮਿਲਦੀ ਹੈ ਕਿ ਇਹ ਦੋਨੋਂ ਕੁੰਡਾਂ ਦੇ ਵਿੱਚ ਜੋ ਅਸਥੀਆਂ ਸੀਗੀਆਂ ਉਹ ਇਕੱਠੀਆਂ ਕੀਤੀਆਂ ਗਈਆਂ ਤੇ ਕੁਝ ਅਸਥੀਆਂ ਜਿਹੜੀਆਂ ਉੱਥੋਂ ਗਾਇਬ ਹੋ ਗਈਆਂ, ਤਾਂ ਪਰਿਵਾਰ ਦੇ ਪੈਰਾਂ ਦੇ ਥੱਲੋਂ ਜ਼ਮੀਨ ਖਿਸਕ ਗਈ। ਸੋ ਤੁਸੀਂ ਵੀਡੀਓ ਸਕਰੀਨ ਤੇ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਪਰਿਵਾਰ ਦੇ ਲੋਕ ਹੱਲਾ ਮਚਾ ਰਹੇ ਹੈ ਰਾਜਪੁਰਾ ਦੇ ਸਵਰਗ ਧਾਮ ਦੇ ਵਿੱਚ। ਸਵਰਗ ਧਾਮ ਦੀ ਜਿਹੜੀ ਮੈਨੇਜਮੈਂਟ ਸੁਸਾਇਟੀ ਹੈਗੀ ਜੋ ਬਣੀ ਹੋਈ ਹੈ, ਮੈਨੇਜਮੈਂਟ ਜੋ ਸਵਰਗ ਧਾਮ ਨੂੰ ਦੇਖਦੀ ਹੈ, ਉਹ ਵੀ ਮੌਕੇ ਤੇ ਮੌਜੂਦ ਹੈ। ਤੁਸੀਂ ਦੇਖ ਪਾ ਰਹੇ ਹੋ ਮੇਰੀ ਪਿੱਛੇ ਸਕਰੀਨ ਦੇ ਵਿੱਚ ਲਗਾਤਾਰ ਇਸ ਬ੍ਰੇਕਿੰਗ ਨਿਊਜ਼ ਦੇ ਨਾਲ News89 ਬਣਿਆ ਹੋਇਆ ਕਿ ਜਿਹੜੇ ਘਟਨਾਵਾਂ ਸ਼ਹਿਰ ਦੇ ਵਿੱਚ ਹੋ ਰਹੀਆਂ ਉਹ ਇੱਕ ਸਾਈਡ ਤੇ ਰੱਖ ਦਿਓ, ਜੋ ਅੱਜ ਸਵਰਗ ਧਾਮ ਦੇ ਵਿੱਚ ਘਟਨਾ ਹੋਈ ਹੈ ਉਹ ਇੱਕ ਆਪਣੇ ਆਪ ਦੇ ਵਿੱਚ ਅਲੱਗ ਘਟਨਾ ਦੱਸੀ ਜਾ ਰਹੀ ਹੈ ਜੋ ਪਹਿਲੇ ਸ਼ਹਿਰ ਦੇ ਵਿੱਚ ਕਦੀ ਨਹੀਂ ਹੋਈ। ਸੋ ਤੁਸੀਂ ਦੇਖ ਪਾ ਰਹੇ ਹੋ, ਅਸੀਂ ਗੱਲ ਵੀ ਕਰਾਵਾਂਗੇ ਪਰਿਵਾਰ ਦੇ ਸਦੱਸਿਆ ਕੀ ਕਹਿੰਦੇ ਆ ਇਸ ਮੌਕੇ ਤੇ, ਤੇ ਅ, ਸ- ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਮੌਕੇ ਤੇ ਪਹੁੰਚੇ ਹੈ, ਸੋ ਉਹਨਾਂ ਦੀ ਗੱਲ ਵੀ ਤੁਹਾਨੂੰ ਸੁਣਾਵਾਂਗੇ। ਸੋ ਪਹਿਲਾਂ ਤੁਸੀਂ ਦੇਖੋ ਕਿ ਕੀ ਹੱਲਾ ਅ, ਹੋ ਰਿਹਾ ਹੈ ਟੀਵੀ ਸਕਰੀਨ ਤੇ, ਤੇ ਤੁਸੀਂ ਅ, ਲਗਾਤਾਰ ਬਣੇ ਹੋਏ ਹੋ News eighty nine Punjab ਦੇ ਨਾਲ। ਅ, ਇਹਨਾਂ ਦਾ ਇਹ ਕਹਿਣਾ ਹੈ, ਪਰਿਵਾਰ ਦੇ ਮੈਂਬਰਾਂ ਦਾ ਇਹ ਕਹਿਣਾ ਹੈ ਕਿ ਅਸੀਂ ਕੱਲ ਵੀ ਜਿਹੜਾ ਹੈ ਜਦ ਸੰਸਕਾਰ ਕਰਕੇ ਗਏ ਹਾਂ, ਸ਼ਾਮੀ ਦੇਖ ਕੇ ਗਏ ਹਾਂ, ਸਭ ਕੁਝ ਠੀਕ ਸੀ, ਜਦ ਸਵੇਰੇ ਤੜਕੇ ਦੇਖ ਕੇ ਗਏ ਹਾਂ, ਸਭ ਕੁਝ ਠੀਕ ਸੀ, ਤੇ ਉਸ ਤੋਂ ਬਾਅਦ ਇਹਨਾਂ ਨੂੰ ਇੱਕ ਫੋਨ ਆਂਦਾ ਹੈ ਕਿ ਉਰੇ ਇਹੋ ਜਿਹੀ ਘਟਨਾ ਘਟ ਗਈ ਹੈ, ਆ ਕੇ ਦੇਖਦੇ ਹਾਂ ਤਾਂ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਹੈ। ਸੋ ਪਵਨ ਮੁਖੇਜੇ ਨਾਲ ਵੀ, ਜਿਹੜੇ ਸੀਨੀਅਰ ਰਿਪੋਰਟਰ ਆ, ਉਹਨਾਂ ਨਾਲ ਵੀ ਗੱਲ ਕਰਾਵਾਂਗੇ, ਉਹ ਕਿਸ ਤਰ੍ਹਾਂ ਇਸ ਘਟਨਾ ਨੂੰ ਦੇਖਦੇ ਹੈ, ਤੇ ਜਿਹੜੇ ਪਰਿਵਾਰ ਦੇ ਮੈਂਬਰ ਹੈ ਅ, ਉਹਨਾਂ ਨਾਲ ਵੀ ਗੱਲ ਕਰਾਵਾਂਗੇ। ਸਰਦਾਰ ਹਰਦਿਆਲ ਸਿੰਘ ਕੰਬੋਜ, ਸਾਬਕਾ ਵਿਧਾਇਕ ਰਾਜਪੁਰਾ ਵੀ ਪਹੁੰਚੇ ਹੈ, ਉਹਨਾਂ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ। ਸੋ ਪਹਿਲਾਂ ਤੁਸੀਂ ਦੇਖੋ ਕਿ ਪਰਿਵਾਰ ਦੇ ਸਦੱਸਿਆ ਕੀ ਕਹਿੰਦੇ। ਜੋ ਇਹ ਤੁਸੀਂ ਦੇਖ ਪਾ ਰਹੇ ਹੋ, ਇਹ ਵਿਅਕਤੀ ਤੁਸੀਂ ਦੇਖ ਪਾ ਰਹੇ ਹੋ, ਇਹ ਉਹੀ ਵਿਅਕਤੀ ਹੈ ਜਿਸ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ। ਸੋ ਤੁਸੀਂ ਦੇਖ ਪਾ ਰਹੇ ਹੋ ਕਿ ਮੈਨੇਜਮੈਂਟ ਇਹਨਾਂ ਨੂੰ ਧੱਕਾ ਮੁੱਕੀ ਵੀ ਕਰ ਰਹੀ ਹੈ ਲਗਾਤਾਰ, ਤੁਸੀਂ ਦੇਖ ਸਕਦੇ ਹੋ। ਤੇ ਮੈਨੇਜਮੈਂਟ ਦੇ ਸਦੱਸਿਆ, ਜੋ ਪਹਿਲਾਂ ਮੈਨੇਜਮੈਂਟ ਸੀਗੀ, ਉਹਨਾਂ ਦਾ ਸੁਰਿੰਦਰ ਮੁਖੀ ਤੇ ਸ- ਸ਼੍ਰੀ ਸ਼ਾਮ ਲਾਲ ਆਨੰਦ ਜੀ ਵੀ ਜਿਹੜੇ ਹੈ ਮੌਕੇ ਤੇ ਪਹੁੰਚੇ ਹੈ, ਉਹਨਾਂ ਦਾ ਕੀ ਕਹਿਣਾ ਸੀਗਾ। ਸੋ ਸਾਰੀ ਖਬਰ ਤੇ ਤੁਸੀਂ ਲਗਾਤਾਰ News89 Punjab ਦੀ ਸਵੇਰ ਦੀ ਨਿਗਾਹ ਹੈਗੀ। ਪੁਲਿਸ ਅ, ਜਿਹੜੀ ਮੌਕੇ ਤੇ ਸਿਟੀ ਪੁਲਿਸ ਆਈ ਹੈ, ਪਰਿਵਾਰ ਵੱਲੋਂ ਸੌ ਨੰਬਰ ਤੇ ਸੂਚਿਤ ਕੀਤਾ ਗਿਆ ਸੀ, ਉਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚਦੀ ਆ, ਉਹ ਗ੍ਰਿਫਤਾਰ ਕਰਕੇ ਜਿਹੜਾ ਹੈ ਇਨ ਮੁਜਰਮਾਂ ਨੂੰ ਲੈ ਜਾ ਰਹੀ ਹੈ ਕਿ ਆਖਿਰ ਇਹਨਾਂ ਵੱਲੋਂ ਕਿਉਂ ਕੀਤਾ ਗਿਆ। ਪਰਿਵਾਰ ਦੇ ਮੈਂਬਰਾਂ ਵੱਲੋਂ ਲਗਾਤਾਰ ਆਰੋਪ ਲਾਏ ਜਾ ਰਹੇ ਸੀ ਕਿ ਕੱਲ ਵੀ ਜਦ ਅਸੀਂ ਆਏ ਸੀ ਤਾਂ ਇਸ ਵਿਅਕਤੀ ਵੱਲੋਂ ਸ਼ਰਾਬ ਪੀਤੀ ਵੀ ਸੀ। ਜੀ ਹਾਂ, ਮੈਨੇਜਮੈਂਟ ਕਿੱਥੇ ਹੈ? ਰਾਜਪੁਰੇ ਦੀ ਸਵਰਗਧਾਮ ਦੀ ਮੈਨੇਜਮੈਂਟ ਜੋ ਹੈ ਉਹ ਕਿਆ ਕਰ ਰਹੀ ਹੈ? ਉਹ ਸੁੱਤੀ ਹੋਈ ਹੈ ਕਿਆ? ਉਹਨਾਂ ਨੂੰ ਦਿਖਦਾ ਨਹੀਂ ਕਿ ਮੈਨੇਜਮੈਂਟ ਨੇ ਜੋ ਬੰਦੇ ਉੱਥੇ ਰੱਖੇ ਹੋਏ ਹੈ, ਜੋ ਜ਼ਿੰਮੇਵਾਰੀ ਦਾ ਕੰਮ ਹੈ, ਕਿਸੇ ਦੀ ਆਸਥਾ ਜੁੜੀ ਹੁੰਦੀ ਹੈ, ਆਪਣੇ ਪਰਿਵਾਰ ਦੇ ਸਦੱਸਿਆ ਜੋ ਜਿਨ੍ਹਾਂ ਦਾ ਉਹ ਸੰਸਕਾਰ ਕਰਕੇ ਗਏ ਹੈ, ਬੜੇ ਵਿਧੀ ਵਿਧਾਨ ਦੇ ਨਾਲ ਸੰਸਕਾਰ ਕੀਤਾ ਜਾਂਦਾ ਹੈ। ਤੇ ਫੁੱਲ ਜੋ ਪਰਿਵਾਰ ਦੇ ਸਦੱਸਿਆ ਦੱਸ ਰਹੇ ਕਿ ਕੱਲ ਉਹਨਾਂ ਨੇ ਫੁੱਲ ਵੀ ਚੁ- ਚੁਗਣ ਆਣਾ ਸੀਗਾ, ਤੇ ਉਹ ਕਿਹੜੇ ਆਪਣੇ ਰਿਸ਼ਤੇਦਾਰ ਨਾਲ ਕੀ ਚੁਗਣ ਆਣਗੇ, ਜਦ ਉੱਥੇ ਜਿਹੜੇ ਫੁੱਲ ਸੀਗੇ ਉਹ ਲਵਾਰਿਸ ਲਾਸ਼ਾਂ ਜਿੱਥੇ ਫੁੱਲ ਰੱਖੇ ਜਾਂਦੇ ਆ, ਉਹਨਾਂ ਦੇ ਵਿੱਚ ਇਸ ਬੰਦੇ ਨੇ ਸੁੱਟਤੇ। ਸੋ ਲਗਾਤਾਰ ਇਸ ਖਬਰ ਤੇ ਬਣੇ ਹੋਏ ਹੈ। ਫਿਲਹਾਲ ਤੁਸੀਂ ਅ, ਸੁਣੋ ਕਿ ਪਰਿਵਾਰ ਦੇ ਸਦੱਸਿਆ, ਪਰਿਵਾਰ ਦੇ ਜਿਹੜੇ ਮੈਂਬਰ ਹੈ, ਉਹਨਾਂ ਦਾ ਇਸ ਟਾਈਮ ਕੀ ਕਹਿਣਾ ਹੈ। ਸੋ ਤੁਹਾਨੂੰ ਲੈ ਕੇ ਚੱਲਦੇ ਹਾਂ, ਤੁਸੀਂ ਦੇਖੋ ਵੀ ਪਰਿਵਾਰ ਦੇ ਮੈਂਬਰ ਇਸ ਟਾਈਮ ਕੀ ਕਹਿ ਰਹੇ ਹੈ। ਸ਼ਮਸ਼ਾਨ ਖੜੇ ਹੋ, ਕੀ ਕਹਿਣਾ ਚਾਹੁੰਦੇ ਹੋ, ਕੀ ਅ, ਹੋਇਆ ਜੀ ਅੱਜ?
ਕੱਲ ਮੇਰੀ ਮਾਤਾ ਜੀ ਦਾ ਸੰਸਕਾਰ ਸੀਗਾ, ਦੋ ਵਜੇ ਸੰਸਕਾਰ ਕਰਕੇ ਗਏ ਆ। ਜਿਵੇਂ ਇੱਕ ਕਿਹਾ ਜਾਂਦਾ ਹੈ ਵੀ ਜਦੋਂ ਸੰਸਕਾਰ ਜੋ ਉਸ ਤੋਂ ਬਾਅਦ ਅਗਲੇ ਦਿਨ ਪਤਾ ਕਰ ਲੈਣਾ ਚਾਹੀਦਾ ਵੀ ਠੀਕ ਠਾਕ ਹੋ ਗਿਆ ਕਿ ਨਹੀਂ ਹੋ ਗਿਆ। ਮੈਨੂੰ ਸਵੇਰੇ ਘਰਦਿਆਂ ਨੇ ਕਿਹਾ ਵੀ ਤੁਸੀਂ ਜਾ ਆਓ, ਤੇ ਫਿਰ ਮੈਂ ਬਲਵੰਤ ਜੀ ਨੂੰ ਫੋਨ ਕੀਤਾ, ਮੈਂ ਕਿਹਾ ਸ਼ਮਸ਼ਾਨ ਜਾ ਕੇ ਆਣਾ, ਤੇ ਬਲਵੰਤ ਜੀ ਨੇ ਕਿਹਾ ਮੈਂ ਪਤਾ ਕਰ ਦਿੰਦਾ। ਇਹਨਾਂ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਆਪਣਾ ਜਿਹੜਾ ਹੈ ਸੰਸਕਾਰ ਠੀਕ ਹੋ ਗਿਆ। ਚਲੋ ਫਿਰ ਮੈਂ ਆਇਆ ਨਹੀਂ। ਥੋੜ੍ਹੇ ਦਿਨ ਪਹਿਲੇ ਮੈਨੂੰ ਫੋਨ ਆਇਆ ਵੀ ਇਦਾਂ ਦਾ ਗੱਲ ਹੈ, ਉੱਥੇ ਤੁਸੀਂ ਆਓ, ਦੇਖੋ ਵੀ ਉੱਥੇ ਕੀ ਹੋਇਆ ਵਾ। ਤੇ ਫਿਰ ਮੈਂ ਪਹਿਲੇ ਆਪਣੇ ਬ੍ਰਦਰ ਨੂੰ ਭੇਜਿਆ, ਸਾਲੇ ਨੂੰ ਭੇਜਿਆ, ਤੇ ਉਸ ਤੋਂ ਬਾਅਦ ਫਿਰ ਦੁਬਾਰਾ ਫੋਨ ਆਇਆ ਵੀ ਨਹੀਂ, ਤੁਸੀਂ ਇੱਕ ਵਾਰ ਆਓ। ਫਿਰ ਮੈਂ ਆ ਕੇ ਦੇਖਿਆ ਤੇ ਦੇਖਿਆ ਵੀ ਇੱਥੇ ਨਾ ਜਿਹੜੇ ਫੁੱਲ ਸੀ, ਜਿਹੜਾ ਆਸਥਾ ਸਾਡੀ ਹੈ, ਜਿੱਦਾਂ ਸਾਡੀ ਇੱਕ ਸੋਚ ਹੈ ਵੀ ਅਸੀਂ ਫੁੱਲ ਚੁਗਣੇ ਆਉਂਦੇ ਨੇ, ਅਸੀਂ ਸਫਾਈ, ਸਾਡਾ ਫਰਜ਼ ਅਸੀਂ ਸਫਾਈ ਕਰੀਏ, ਇਕੱਠਾ ਕਰੀਏ। ਇੱਥੇ ਆ ਕੇ ਦੇਖਿਆ ਵੀ ਉਹ ਜਿਹੜੇ ਫੁੱਲ ਨੇ ਜਿਹੜੇ ਚੁਣਨੇ ਸੀ, ਉਹ ਸਾਫ਼ ਸਫਾਈ ਇਕੱਠੇ ਕੀਤੇ ਹੋਏ ਨੇ, ਜਦ ਕਿ ਸਿੱਧਾ ਸਿੱਧਾ ਸਾਡੀ ਭਾਵਨਾ ਨਾਲ ਖਿਲਵਾੜ ਹੈ, ਸਾਡੀ ਆਸਥਾ ਨਾਲ ਖਿਲਵਾੜ ਹੈ।
ਵੀ ਅੱਜ ਤੱਕ ਅਸੀਂ ਨਾ ਪਹਿਲੇ ਅੱਜ ਤੱਕ ਇਹਦੇ ਸੁਣਿਆ ਨਾ ਕਦੇ ਦੇਖਿਆ। ਇੱਦਾਂ ਦਾ ਕਦੇ ਨਹੀਂ ਹੋਣਾ ਚਾਹੀਦਾ। ਮੈਨੇਜਮੈਂਟ ਨੂੰ ਇਹਦੇ ਵੱਲ ਪੂਰਾ ਧਿਆਨ ਦੇਣਾ ਚਾਹੀਦਾ, ਕਿਉਂਕਿ ਜੇ ਇੱਦਾਂ ਹੁੰਦਾ ਰਿਹਾ ਤਾਂ ਅਸੀਂ ਸਾਡੀ ਆਸਥਾ, ਸਾਡੀ ਸ਼ਰਧਾ, ਸਾਡੀ ਭਾਵਨਾ ਕਿੱਥੇ ਖੜੇਗੀ? ਇਹਦੇ ਲਈ ਕੌਣ ਜ਼ਿੰਮੇਵਾਰ ਹੋਏਗਾ?
ਇਹ ਕੁੰਡ ਕਿਹੜਾ ਸੀਗਾ? ਕੁੰਡ ਨੰਬਰ ਕੀ ਸੀਗਾ ਜੀ?
ਕੁੰਡ ਨੰਬਰ ਪੰਜ ਸੀਗਾ ਸਾਡੇ ਵਾਲਾ।
ਤੇ ਤੁਸੀਂ ਇਸ ਨੂੰ ਇਸੀ ਸਮਝਦੇ ਹੋ ਵੀ ਕਿਤੇ ਨਾ ਕਿਤੇ ਮੈਨੇਜਮੈਂਟ ਦੀ ਵੀ ਅਣਗਹਿਲੀ ਹੈ?
ਦੇਖੋ, ਇਹਦੇ ਬਾਰੇ ਮੈਨੇਜਮੈਂਟ ਦਾ ਤਾਂ ਮੈਂ ਕੁਝ ਨਹੀਂ ਕਹਿ ਸਕਦਾ ਅਣਗਹਿਲੀ ਹੈ ਜਾਂ ਨਹੀਂ ਹੈ, ਕਾਰਨ ਕਿ ਮੈਨੇਜਮੈਂਟ ਨੇ ਇੱਕ ਮਾਲੀ ਰੱਖਿਆ, ਉਹਦੀ ਡਿਊਟੀ ਹੈ, ਠੀਕ ਹੈ, ਉਹਨੇ ਆਪਣੀ ਡਿਊਟੀ ਲੱਗਦਾ ਸਹੀ ਢੰਗ ਨਾਲ ਨਹੀਂ ਨਿਭਾਈ ਤੇ ਇਸ ਲਈ ਇਹ ਜਿਹੜੀ ਸਮੱਸਿਆ ਖੜੀ ਹੋਈ।
ਕੀ ਕੀ- ਕੀ ਨਾਂ ਜੀ ਤੁਹਾਡਾ?
ਮੇਰਾ ਜਗਦੀਪ ਸਿੰਘ ਸੋਢੀ ਜੀ।
ਕਿ ਕੀ ਕਿਹਦੀ ਡੈਥ ਹੋਈ ਸੀ?
ਮੇਰੇ ਮਾਤਾ ਜੀ ਸੀਗੇ। ਅਸੀਂ ਕੱਲ ਦੁਪਹਿਰੇ ਦੋ ਵਜੇ ਸੰਸਕਾਰ ਕਰਕੇ ਗਏ ਹਾਂ, ਡੇਢ ਦੋ ਵਜੇ। ਇੱਥੇ ਜਿਹੜਾ ਇਹਨਾਂ ਦਾ ਬੰਦਾ ਸੀਗਾ ਉਹਨੂੰ ਨਾਲ ਲਿਆ, ਲੱਕੜਾਂ ਲੁੱਕੜਾਂ ਵੀ ਲਾ ਕੇ ਗਏ, ਉਹਦੇ ਕੋਲੋਂ ਸੰਸਕਾਰ ਵੀ ਨਹੀਂ ਹੋਇਆ, ਅਸੀਂ ਆਪ ਸੰਸਕਾਰ ਕੀਤਾ। ਕੱਲ ਸ਼ਾਮੀ ਜਦੋਂ ਅਸੀਂ ਆਏ ਹਾਂ ਸਾਢੇ ਚਾਰ ਵਜੇ, ਉਦੋਂ ਭਾਜੀ ਥੋੜ੍ਹਾ ਜਿਹਾ ਪੀਸ ਰਹਿੰਦਾ ਸੀ, ਅਸੀਂ ਲੱਕੜਾਂ ਲੁੱਕੜਾਂ ਰੱਖ ਕੇ ਗਏ ਹਾਂ ਤਾਂ ਸੰਸਕਾਰ ਕਰਕੇ ਇਹਨਾਂ ਦਾ ਬੰਦਾ ਸਾਹਮਣੇ ਦੇਖ ਰਿਹਾ, ਕੋਈ ਸ਼ਮਸ਼ਾਨ ਘਾਟ 'ਚ ਨਹੀਂ ਆਇਆ ਵੀ ਕੌਣ ਆਇਆ ਕੌਣ ਨਹੀਂ ਆਇਆ। ਇੱਥੇ ਡਰਿੰਕ ਵੀ ਉਹਨੇ ਬਹੁਤ ਕੀਤੀ ਹੋਈ ਏ ਤੇ ਇੱਥੇ ਮੈਨੇਜਮੈਂਟ ਦਾ ਕੋਈ ਬੰਦਾ ਨਹੀਂ। ਅੱਜ ਅਸੀਂ ਫੇਰ ਹੁਣ ਬ੍ਰਦਰ ਮੇਰਾ ਸਾਢੇ ਕੁ ਨੌ ਵਜੇ ਆਏ ਨੇ, ਉਹਨਾਂ ਨੇ ਦੇਖਿਆ ਵੀ ਇੱਕ ਪੀਸ ਪਿਆ, ਉਹਦੇ ਉੱਤੇ ਲੱਕੜਾਂ ਪਾ ਕੇ ਗਏ ਨੇ। ਤਾਂ ਅਸੀਂ ਹੁਣ ਘੰਟਾ ਕੁ ਹੋਇਆ ਆਏ ਹਾਂ, ਦੇਖਿਆ ਕੋਈ ਰਾਖ ਨਹੀਂ, ਕੁਛ ਨਹੀਂ, ਸੀਵਾ ਸਾਰਾ ਇਕੱਠਾ ਕੀਤਾ ਪਿਆ, ਅੱਧੇ ਫੁੱਲ ਵੀ ਨਹੀਂ ਹੈਗੇ, ਨਾ ਪਤਾ ਵੀ ਕਿੱਧਰ ਗਿਆ ਕਿੱਧਰ ਨਹੀਂ। ਜਿਹੜਾ ਮਾਸ ਦਾ ਪੀਸ ਥੋੜ੍ਹਾ ਜਿਹਾ ਰਹਿੰਦਾ ਸੀ ਉਹ ਵੀ ਬਲਦਾ ਪਿਆ ਸੀ, ਉਹ ਵੀ ਚੱਕ ਕੇ ਇਹਨੇ ਪਰਲੇ ਪਾਸੇ ਗੇਰਿਆ ਹੋਇਆ ਜੀ।
ਉਹ ਘਟਨਾਕ੍ਰਮ ਹੋਇਆ, ਇਹ ਦੇਖ ਕੇ ਬੜਾ ਦੁੱਖ ਹੋਇਆ, ਮਨ ਨੂੰ ਬਹੁਤ ਦੁੱਖ ਹੋਇਆ ਕਿ ਕਿਸੇ ਦੀ ਕੋਈ ਆਸਾ ਹਾਦਸਾ ਸੀਗੀ, ਕਿਸੇ ਮਾਤਾ ਦੋਨੋਂ, ਇੱਕ ਪਵਨ ਮੁਖੇਜੇ ਦੀ ਮਾਤਾ ਸੀ, ਇੱਕ ਸਾਡੇ ਮੁਹੱਲੇ ਤੋਂ ਸੀ ਸੋਢੀ ਸਾਹਿਬ, ਇੱਕ ਉਹਨਾਂ ਦੀ ਮਾਤਾ ਸੀ। ਉਹ ਸਵੇਰੇ ਸਾਢੇ ਨੌ ਵਜੇ ਪਹਿਲੇ ਆਏ ਨੇ, ਥੋੜ੍ਹਾ ਜਿਹਾ ਉਹਨਾਂ ਲੱਕੜਾਂ ਲੁਕੜਾ ਪਾ ਕੇ ਗਏ, ਬਿਲਕੁਲ ਠੀਕ ਸੀ। ਅੱਧੇ ਘੰਟੇ ਬਾਅਦ ਫੇਰ ਆਏ ਨੇ, ਨਾ ਉੱਥੇ ਰਾਖ ਨਾ ਉੱਥੇ ਫੁੱਲ। ਹੁਣ ਬੰਦਾ ਵਿਚਾਰਾ ਕੀ ਕਰੇਗਾ ਹੁਣ? ਬਈ ਇੰਨੀ ਦੁੱਖ, ਨਾ ਇੱਥੇ ਕੋਈ ਮੈਨੇਜਮੈਂਟ ਵਾਲਾ ਦੇਖ ਰਿਹਾ। ਮਾਲੀ ਨੇ ਕੱਲ੍ਹ ਵੀ ਸ਼ਰਾਬ ਪੀਤੀ ਹੋਈ ਸੀ, ਅੱਜ ਵੀ ਸ਼ਰਾਬ ਨਾਲ ਰੱਜਿਆ ਹੋਇਆ। ਇਹ ਤਾਂ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ ਦੇ ਟੈਸਟ ਹੋਣੇ ਚਾਹੀਦੇ ਨੇ ਕਿ ਇਹ ਫੁੱਲਾਂ ਦਾ ਕੋਈ ਗਲਤ ਇਸਤੇਮਾਲ ਕਰਦੇ ਨੇ ਜਾਂ ਕੀ ਕਰਦੇ ਨੇ।
ਤੁਹਾਨੂੰ ਲੱਗਦਾ ਕਿ ਮੈਨੇਜਮੈਂਟ ਦੀ ਇਸ ਦੇ ਵਿੱਚ ਬਹੁਤ ਵੱਡੀ ਅਣਗਹਿਲੀ ਹੈਗੀ?
ਬਹੁਤ ਬਹੁਤ ਵੱਡੀ ਅਣਗਹਿਲੀ ਹੈ ਜੀ, ਸਾਰੀ ਅਣਗਹਿਲੀ ਉਹਨਾਂ ਦੀ ਹੈ। ਜਦੋਂ ਉਹਨਾਂ ਨੂੰ ਪਤਾ ਹੈ ਕਿ ਸਾਡਾ ਮਾਲੀ ਸ਼ਰਾਬੀ ਹੈ, ਉਹਨਾਂ ਨੂੰ ਪਹਿਲਾਂ ਹੀ ਇਹਦੇ ਤੋਂ ਚੇਂਜ ਕਰ ਦੇਣਾ ਚਾਹੀਦਾ।
ਠੀਕ ਹੈ।
ਹਾਂਜੀ,
ਨਾਗੀ ਜੀ, ਇਹ ਆਖਰੀ ਦਰਬਾਰ ਹੈ, ਸਾਰੀ ਦੁਨੀਆ ਮਤਲਬ ਛੱਡ ਕੇ, ਧਨ ਦੌਲਤ ਛੱਡ ਕੇ ਇੱਥੇ ਖਾਲੀ ਹੱਥ ਆਉਣਾ ਪੈਂਦਾ ਹੈ। ਜੇ ਇੱਥੇ ਵੀ ਇਹੋ ਜਿਹੇ ਹਾਲ ਹੋਣ ਤਾਂ।
ਕਹਿੰਦੇ ਨੇ ਜਿਹੜੀ ਚੀਜ਼ 'ਚ ਰਾਜਨੀਤੀ ਵੜ ਜੇ ਨਾ, ਉਹ ਚੀਜ਼ ਦਾ ਬੇੜਾ ਗਰਕ ਹੁੰਦਾ ਹੀ ਹੈ। ਉਹ ਆਪਾਂ ਨੂੰ ਆਪਾਂ ਹੁਣ ਸਾਰੇ ਸ਼ਹਿਰ ਦੇ ਸਾਹਮਣੇ ਹੀ ਹੈ ਜੋ ਵੀ ਹੈ।
ਸੋ ਲਗਾਤਾਰ ਤੁਸੀਂ ਸੁਣਿਆ ਕਿ ਪਵਨ ਮੁਖੇਜਾ ਜਿਨ੍ਹਾਂ ਦੀ ਮਾਤਾ ਦਾ ਸੰਸਕਾਰ ਕੀਤਾ ਸੀ ਉਹਨਾਂ ਵੱਲੋਂ ਤੇ ਉਹ ਸਿੱਖ ਫੈਮਿਲੀ ਜਿਹੜੇ ਮੌਜੂਦ ਹੈ ਉਹਰੇ ਉਹਨਾਂ ਵੱਲੋਂ ਕੀ ਕਿਹਾ ਗਿਆ। ਤੇ ਹੁਣ ਤੁਹਾਨੂੰ ਸੁਣਾਉਂਦੇ ਹਾਂ ਕਿ ਇਸ ਮੌਕੇ ਤੇ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਸਾਡੇ ਨਾਲ ਬਣੇ ਆ। ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਨਾਲ ਗੱਲ ਕੀਤੀ ਹੈ ਅ, ਸਾਡੇ ਸਹਿਯੋਗੀ ਨੇ ਤੇ ਉਹਨਾਂ ਦਾ ਇਸ ਟਾਈਮ ਕੀ ਕਹਿਣਾ ਹੈ ਉਹ ਤੁਸੀਂ ਦੇਖ ਪਾ ਰਹੇ ਹੋ ਟੀਵੀ ਸਕਰੀਨ ਤੇ ਕਿ ਸਰਦਾਰ ਹਰਦਿਆਲ ਸਿੰਘ ਕੰਬੋਜ ਜੋ ਸਾਬਕਾ ਵਿਧਾਇਕ ਹੈ ਉਹ ਵੀ ਮੌਕੇ ਤੇ ਪਹੁੰਚੇ ਹੈ, ਦੁੱਖ ਸਾਂਝਾ ਕਰ ਰਹੇ ਪਰਿਵਾਰ ਦੇ ਨਾਲ ਜੋ ਘਟਨਾ ਹੋਈ ਹੈ ਉਹਦੇ ਬਾਰੇ ਚ ਉਹਨਾਂ ਦਾ ਕੀ ਕਹਿਣਾ ਹੈ ਉਹ ਸੁਣੋ। ਕੀ ਕਹਿਣਾ ਚਾਹੋਗੇ ਪ੍ਰਧਾਨ ਜੀ, ਇਹ ਅੱਜ ਜੋ ਘਟਨਾ ਸ਼ਹਿਰ ਦੇ ਵਿੱਚ ਘਟੀ ਹੈ ਜੀ?
ਦੇਖੋ, ਚਾ ਪੈਂ ਅਠੱਤੀ ਚਾਲੀ ਸਾਲ ਮੈਨੂੰ ਰਾਜਨੀਤੀ ਕਰਦਿਆਂ ਨੂੰ ਵੀ ਹੋ ਗਏ। ਪਿੰਡਾਂ ਚੋਂ ਆਏ ਆ, ਸ਼ਹਿਰਾਂ ਦੇ ਵਿੱਚ ਆਏ ਆ, ਇਹ ਰਾਜਪੁਰੇ ਦੇ ਵਿੱਚ ਵੀ ਐਮ ਐਲ ਏ ਆਂਦੇ ਗਏ ਆ, ਜਾਂਦੇ ਗਏ ਆ।
ਪਰ ਅਜਿਹੀਆਂ ਧਾਰਮਿਕ ਸਮਾਜਿਕ ਸੰਸਥਾਵਾਂ ਦੇ ਵਿੱਚ ਅਸੀਂ ਕਦੇ ਦਖਲਅੰਦਾਜ਼ੀ ਨਹੀਂ ਸੀ ਦੇਖੀ। ਇਹ ਪਹਿਲੀ ਵਾਰੀ ਹੋਇਆ ਇਹ ਜਿਹੜਾ ਬਦਲਾਅ ਜਿਹੜਾ ਆਇਆ ਇਹ। ਮੈਂ ਸਹੀ ਮਾਇਨਿਆਂ 'ਚ ਕਹਿ ਸਕਦਾ ਵਾਕਈ ਮਤਲਬ ਕਹਿੰਦਾ ਵੀ ਇਹਨੂੰ ਬਦਲਾਅ ਹੀ ਹੈ ਇਹ, ਕਿਉਂਕਿ ਪਹਿਲਾਂ ਤਾਂ ਕਦੇ ਦੇਖਿਆ ਹੀ ਨਹੀਂ ਸੀਗਾ ਇਹੀਆਂ ਜਿਹੀਆਂ ਗੱਲਾਂ ਕਿ ਸ਼ਮਸ਼ਾਨ ਘਾਟ ਦੇ ਪਹਿਲੀ ਕਮੇਟੀ ਸੀ ਉਰੇ, ਕੋਈ ਮਿਸਟਰ ਅਰੋੜਾ ਹੁੰਦੇ ਸੀ, ਬਹੁਤ ਵਧੀਆ ਬੰਦੇ ਸੀ, ਬੈਂਕ ਤੋਂ ਰਿਟਾਇਰ ਆਫੀਸਰ ਓ ਪੀ ਅਰੋੜਾ ਜੀ ਬੈਂਕ ਚੋਂ ਰਿਟਾਇਰ ਹੋਏ ਆ। ਉਹਨਾਂ ਦੇ ਨਾਲ ਜਿਹੜੇ ਬਾਕੀ ਵੀ ਸਹਿਯੋਗੀ ਸੀ, ਉਹਨਾਂ ਨੇ ਬੜਾ ਮੇਨਟੇਨ ਕੀਤਾ ਬਹੁਤ ਮਤਲਬ ਕਿ ਤਰੀਕੇ ਦੇ ਨਾਲ। ਉਹ ਨਾਲ ਸਾਡਾ ਬਿਰਧ ਆਸ਼ਰਮ ਆ, ਉਹ ਵੀ ਸਾਰਾ ਮਤਲਬ ਕਹਿੰਦਾ ਵੀ ਬੜੀ ਅੱਛੀ ਮੈਨੇਜਮੈਂਟ ਉਹ ਚਲਾਉਂਦੇ ਸੀਗੇ। ਸਾਡੀ ਵੀ ਜਦੋਂ ਕਦੇ ਉਹਨਾਂ ਨੇ ਡਿਊਟੀ ਲਾਈ ਆ, ਅਸੀਂ ਕਦੇ ਮਤਲਬ ਕਿ ਪਿੱਛੇ ਨਹੀਂ ਹਟੇ। ਅਸੀਂ ਮੇਰੀ ਪੂਰੀ ਟੀਮ ਅਸੀਂ ਰਲ ਕੇ ਉਹ ਉਹਨਾਂ ਨੂੰ ਸਪੋਰਟ ਉਹ ਕਰਦੇ ਰਹਿੰਦੇ ਸੀਗੇ। ਉਹ ਤੋਂ ਬਾਅਦ ਇਹੀ ਜਿਹੜੇ ਉਰੇ ਅੱਜ ਰਾਜਨੀਤਿਕ ਸੱਤਾ ਤੇ ਕਾਬਜ਼ ਆ ਜਿਹੜੇ ਬੰਦੇ, ਇਹਨਾਂ ਨੇ ਉਹਨਾਂ ਨੂੰ ਬਦਲ ਕੇ, ਪਤਾ ਨਹੀਂ ਉਹਨਾਂ ਦਾ ਕੀ ਇੰਟਰਸਟ ਸੀਗਾ, ਬਦਲ ਕੇ ਕੋਈ ਨਵੀਂ ਹੋਰ ਕਮੇਟੀ ਬਣਾਤੀ। ਉਹ ਕਮੇਟੀ ਬਦਲਾਤੀ ਤਾਂ ਉਹਨਾਂ ਤੋਂ ਬੜੀ ਡਿਸਟਰਬੈਂਸ ਜਿਹੀ ਰਹੀ। ਪਰ ਹੁਣ ਉਹਨਾਂ ਨੂੰ ਬਦਲ ਕੇ ਫੇਰ ਕੋਈ ਬੰਦਾ ਹੋਰ ਲਾਤਾ। ਉਹ ਬੰਦਾ ਜਿਹੜਾ ਲਾਇਆ, ਮੈਨੂੰ ਪਤਾ ਲੱਗਿਆ ਕਿ ਬਾਹਰੋਂ ਆ ਉਹ, ਤੇ ਉਹਨੂੰ ਇੱਥੇ ਲਾਤਾ। ਹੁਣ ਤੁਸੀਂ ਇਹ ਦੇਖੋ ਵੀ ਪਿਛਲੇ ਮੈਂ ਲਗਭਗ ਕੋਈ ਦਸ ਪੰਦਰਾਂ ਦਿਨਾਂ ਤੋਂ ਮੈਂ ਦੇਖ ਰਿਹਾ ਹੈਗਾ, ਅਸੀਂ ਆਮ ਸੰਸਕਾਰ ਕੱਲ੍ਹ ਵੀ ਹੋ ਕੇ ਗਏ ਅਸੀਂ। ਇੱਥੇ ਸਾਡੇ ਪਵਨ ਮਖੇਜਾ ਜੀ ਹੈਗੇ ਆ, ਉਹਨਾਂ ਦੇ ਮਾਤਾ ਜੀ ਦਾ ਡੈਥ ਹੋ ਗਈ ਸੀ, ਉੱਥੇ ਸੰਸਕਾਰ ਤੇ ਅਸੀਂ ਆਏ, ਸਾਰੇ ਸ਼ਹਿਰ ਦੇ ਪਤਵੰਤੇ ਸੱਜਣ ਸੀਗੇ। ਤੇ ਉੱਥੇ ਅਸੀਂ ਦੇਖਿਆ ਤੇ ਲੱਕੜਾਂ ਆਮ ਕਰਕੇ ਸਾਡਾ ਉਰੇ ਵਪਾਰੀ ਹੈ ਇਹ ਸ਼ਹਿਰ, ਕਿਉਂਕਿ ਹਰ ਇੱਕ ਨੂੰ ਇਹ ਹੁੰਦਾ ਵੀ ਚਲੋ ਸੰਸਕਾਰ ਤੋਂ ਬਾਅਦ ਅਸੀਂ ਆਪਣੇ ਦੁਕਾਨ ਤੇ ਜਾ ਕੇ ਬੈਠੀਏ, ਬਣਾ ਕਰੀਏ। ਢਾਈ ਢਾਈ ਤਿੰਨ ਤਿੰਨ ਘੰਟੇ ਮਤਲਬ ਕਿ ਸੰਸਕਾਰ ਤੇ ਲੱਗ ਜਾਂਦੇ ਆ ਗਿੱਲੀਆਂ ਲੱਕੜਾਂ। ਮੈਂ ਕੱਲ੍ਹ ਉਰੇ ਜਿਹੜੇ ਬੰਦੇ ਸੀ, ਮੈਂ ਉਹਨਾਂ ਨੂੰ ਕਿਹਾ ਵੀ ਕਾਰਨ ਕੀ ਹੈਗਾ? ਕਹਿੰਦੇ ਵੀ ਸਾਨੂੰ ਇਹ ਪ੍ਰੈਸ਼ਰ ਆ ਕਿ ਫਲਾਣੀ ਥਾਂ ਤੋਂ ਲੱਕੜ ਲਿਆ ਕਰੋ, ਫਲਾਣੀ ਥਾਂ ਤੋਂ ਲੱਕੜ ਲਿਆ ਕਰੋ। ਉਹ ਹੱਦ ਹੋ ਗਈ, ਅਸੀਂ ਇੱਥੇ ਤੱਕ ਡਿੱਗ ਗਏ ਕਿ ਸ਼ਮਸ਼ਾਨ ਘਾਟ ਦੀਆਂ ਜਿਹੜੀਆਂ ਲੱਕੜਾਂ ਨੇ ਉਹ ਵੀ ਕਿਸੇ ਦੀ ਸਿਫਾਰਸ਼ ਦੇ ਨਾਲ ਆਉਣਗੀਆਂ। ਉਹ it is the duty of the management, ਜਿਹੜੇ ਬੰਦੇ ਬੰਦੇ ਸੋਸ਼ਲ ਵਰਕ ਕਰਦੇ ਹੈਗੇ ਆ, ਸਾਨੂੰ ਤਾਂ ਸਪੋਰਟ ਕਰਨਾ ਚਾਹੀਦਾ, ਅਸੀਂ ਇੰਟਰਵੀਨ ਕਰ ਰਹੇ ਹੈਗੇ ਆ। ਸੋ ਇਹ ਬਹੁਤ ਮੰਦਭਾਗਾ ਹੋਇਆ ਸ਼ਹਿਰ ਦੇ ਲਈ, ਬਦਸ਼ਗਨੀ ਇਹ ਮੈਂ ਤੁਹਾਨੂੰ ਦੱਸਾਂ, ਬਦਸ਼ਗਨੀ ਗੱਲ ਹੈ ਜਿਹੜੀ ਇਹ ਅੱਜ ਵਾਪਰੀ ਹੈਗੀ ਆ। ਹੁਣ ਆਹ ਦੇਖੋ ਤੁਸੀਂ, ਇਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਕੱਲ੍ਹ ਫੁੱਲ ਚੁਗਣੇ ਆ, ਸਾਰਿਆਂ ਨੂੰ ਇਹਨਾਂ ਨੇ ਸੁਨੇਹੇ ਲਾਏ ਆ ਕਿ ਸਵੇਰੇ ਨੌ ਵਜੇ ਤੁਸੀਂ ਆ ਜਾਓ। ਉੱਥੇ ਫੁੱਲ ਹੈ ਹੀ ਨਹੀਂ, ਦੱਸੋ ਫੁੱਲ ਚੋਰੀ ਹੋ ਗਏ ਜਿਨ੍ਹਾਂ ਨੇ ਕੱਲ੍ਹ ਸੰਸਕਾਰ ਕਰਕੇ ਗਏ ਆ, ਦੋ ਦਿਨ ਪਹਿਲਾਂ ਸੰਸਕਾਰ ਕਰਕੇ ਗਏ ਆ। ਹੁਣ ਤੁਸੀਂ ਇਹ ਦੱਸੋ ਵੀ ਕੀ ਇਹ ਕੀ ਮਤਲਬ ਕਿ ਜਿਹੜਾ ਹੈਗਾ ਬਦਸ਼ਗਨੀ ਨਹੀਂ ਹੈਗੀ ਇਹ? ਉਹਨਾਂ ਨੇ ਆਉਣਾ ਤੇ ਕੀ ਕਹਿਣਗੇ ਕਿ ਸਾਡਾ ਜਿਹੜੇ ਹੈਗੇ ਜੀ ਸਾਡੀ ਮਾਤਾ ਦੇ ਆ, ਸਾਡੇ ਕਿਸੇ ਦੇ ਬਜ਼ੁਰਗ ਦੇ ਸਾਡੇ ਜਿਹੜੇ ਫੁੱਲ ਆ ਉਹ ਚੋਰੀ ਹੋ ਗਏ ਉਹ।
ਮੈਂ ਇਹ ਕਹਿਣਾ ਵੀ ਪੂਰੇ ਸ਼ਹਿਰ ਨਿਵਾਸੀਆਂ ਲਈ ਇੱਕ ਕਲੰਕ ਆ ਇਹ, ਕਲੰਕ ਆ ਇਹ। ਮੈਂ ਤੁਹਾਨੂੰ ਦੱਸ ਸਕਦਾ ਕਿ ਜਿਹੜਾ ਇਹ ਲੱਗਿਆ ਸਾਡੇ ਮੱਥੇ ਦੇ ਉੱਤੇ। ਸੋ ਮੈਂ ਇੰਨਾ ਕੁ ਜ਼ਰੂਰ ਕਹਾਂਗਾ ਸ਼ਹਿਰ ਨਿਵਾਸੀਆਂ ਨੂੰ ਕਿ ਭਾਈ ਜੇ ਤੁਸੀਂ ਹਾਲੇ ਵੀ ਨਾ ਉੱਠੇ, ਇਹ ਉਹ ਸ਼ਹਿਰ ਆ ਜਿੱਥੇ ਸਾਰੇ ਭੈਣ ਭਰਾ ਰਲ ਮਿਲ ਕੇ ਰਹਿੰਦੇ ਹੈਗੇ ਆ। ਇਹ ਉਹ ਸ਼ਹਿਰ ਆ ਜਿੱਥੇ ਲੋਕ ਆਪਣੀਆਂ ਜੇਬਾਂ ਦੇ ਵਿੱਚੋਂ ਸੇਵਾ ਦੇ ਵਿੱਚ ਦਾਨ ਪਾਉਂਦੇ ਆ। ਤੁਸੀਂ ਹਰ ਥਾਂ ਦੇ ਉੱਤੇ ਅਜਿਹੀ ਨੀਅਤ ਨਾ ਰੱਖੋ ਕਿ ਅਸੀਂ ਇੱਥੋਂ ਵੀ ਪੈਸਾ ਕਮਾਉਣਾ, ਇੱਥੋਂ ਵੀ ਪੈਸਾ ਕਮਾਉਣਾ। ਇਨਸਾਨ ਨੇ ਜਾਣਾ, ਬੜੇ ਬੜੇ ਚਲੇ ਗਏ, ਖਾਲੀ ਹੱਥ ਜਾਣਾ ਉਰੇ, ਮੈਂ ਤੁਹਾਨੂੰ ਦੱਸਾਂ। ਔਰ ਤੁਹਾਡੇ ਕਰਮਾਂ ਦੀ ਸਜ਼ਾ ਤੁਹਾਨੂੰ ਇੱਥੇ ਹੀ ਮਿਲਣੀ ਆ। ਮੈਨੂੰ ਤਾਂ ਰੋਣਾ ਆ ਰਿਹਾ ਅੱਜ ਇੱਥੇ ਖੜ ਕੇ, ਮੈਂ ਤੁਹਾਨੂੰ ਸੱਚੀ ਦੱਸ ਰਿਹਾ ਹਾਂ ਕਿ ਅਸੀਂ ਇੰਨੇ ਜ਼ਿਆਦਾ ਮਤਲਬ ਕਹਿੰਦਾ ਵੀ ਇੱਥੇ ਤੱਕ ਸਾਡਾ ਮਤਲਬ ਕਿ ਜਿਹੜਾ ਹੈਗਾ ਉਹ ਚਲੇ ਗਏ ਕਿ ਅਸੀਂ ਸ਼ਮਸ਼ਾਨ ਘਾਟ ਨੂੰ ਵੀ ਨਹੀਂ ਅਸੀਂ ਛੱਡ ਰਹੇ ਹੈਗੇ। ਸੋ ਮੈਂ ਜ਼ਰੂਰ ਇਹ ਕਹਾਂਗਾ ਕਿ ਚਲੋ ਤੁਸੀਂ ਇਹਦੇ ਵਿੱਚ ਸਾਨੂੰ ਸ਼ਾਂਤੀ ਬਣਾ ਕੇ ਰੱਖਣ ਦੀ ਲੋੜ ਹੈ, ਸਾਨੂੰ ਆਪਣਾ ਅੱਗਾ ਸੋਚਣ ਦੀ ਲੋੜ ਹੈ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ, ਪਤਵੰਤੇ ਸੱਜਣਾਂ ਨੂੰ ਕਹਾਂਗਾ ਕਿ ਆਓ, ਮਿਲੋ, ਬੈਠੋ, ਮਿਲ ਬੈਠ ਕੇ ਮਤਲਬ ਕਹਿਣ ਦਾ ਵੀ ਆਪਾਂ ਆਪਣੀਆਂ ਇਹਨਾਂ ਸੰਸਥਾਵਾਂ ਦੀ ਰਾਖੀ ਕਰੀਏ। ਅੱਜ ਤਾਂ ਹਾਲਾਤ ਇਹ ਬਣ ਗਏ, ਉਰੇ ਜਿਉਂਦਿਆਂ ਦੀ ਸੁਰੱਖਿਆ ਤਾਂ ਹੈ ਦਾ ਤਾਂ ਕੋਈ ਗਰੰਟੀ ਨਹੀਂ, ਮਰੇ ਹੋਇਆਂ ਦੀ ਵੀ ਦੇਖੋ ਤੁਸੀਂ ਨਹੀਂ ਹੈਗੀ। ਕਿੱਦਾਂ ਦੇ ਮਤਲਬ ਕਹਿਣ ਦਾ ਸੁਨੇਹਾ ਜਿਹੜਾ ਹੈਗਾ ਇਹ ਸਾਡਾ ਜਾ ਰਿਹਾ। ਪਰ ਮੈਂ ਫਿਰ ਆਪਣੇ ਵੱਲੋਂ ਬੇਨਤੀ ਕਰਾਂਗਾ ਸ਼ਹਿਰ ਨਿਵਾਸੀਆਂ ਨੂੰ, ਆਪਣਾ ਆਪਣਾ ਸ਼ਹਿਰ ਆ, ਆਪਾਂ ਇਸ ਸ਼ਹਿਰ ਨੂੰ ਬੜੇ ਅੱਗੇ ਲੈ ਕੇ ਗਏ ਆ ਸੁੱਖ ਸ਼ਾਂਤੀ ਦੇ ਨਾਲ। ਅਸੀਂ ਤਾਂ ਕੋਵਿਡ ਦੇ ਵਿੱਚ ਆਪ ਨਾਲ ਖੜ ਖੜ ਕੇ ਸੰਸਕਾਰ ਕਰਾਉਂਦੇ ਰਹੇ ਹਾਂ, ਜਿੰਨੇ ਵੀ ਸੰਸਥਾਵਾਂ ਦੇ ਜਿਹੜੇ ਹੈੱਡ ਸੀ ਸਾਡੇ ਇਹ। ਤੁਸੀਂ ਇਹ ਦੇਖੋ, ਤੁਸੀਂ ਅੱਜ ਸਾਡੇ ਬਜ਼ੁਰਗਾਂ ਦੇ, ਭੈਣ ਭਰਾਵਾਂ ਦੇ ਉਹ ਫੁੱਲ ਚੋਰੀ ਹੋ ਗਏ। ਸੋ ਇਹ ਬੜੀ ਮੰਦਭਾਗੀ ਜਿਹੜੀ ਇਹ ਸਾਡੇ ਜਿਹੜੀ ਉਰੇ ਘਟਨਾ ਮੈਂ ਕਹਿੰਦਾ ਵੀ ਇਹ ਵਾਪਰੀ ਹੈ, ਮੈਨੇ ਨਹੀਂ ਅੱਜ ਤੱਕ ਕਦੇ ਕਿਤੇ ਸੁਣਿਆ ਹੈਗਾ, ਕਦੇ ਨਹੀਂ ਸੁਣਿਆ ਆਪਣੀ ਲਾਈਫ ਦੇ ਵਿੱਚ, ਅੱਜ ਅੱਖੀਂ ਦੇਖ ਲਿਆ ਐਸਾ ਕੁਛ। ਮਤਲਬ ਕਿ ਅਸੀਂ ਹੋ ਸਕਦਾ ਕਿ ਅਸੀਂ ਜਿਹੜਾ ਹੈਗਾ ਇਹ ਗੱਲਾਂ ਦੇਖਣ ਦੇਖਣੀਆਂ ਸੀਗੀਆਂ ਅਸੀਂ, ਤੇ ਜਿਹੜੇ ਲੋਕ ਕਹਿੰਦੇ ਸੀਗੇ ਅਸੀਂ ਪਤਾ ਜੀ ਇਹ ਬਦਲਾਵ ਐ ਕਰ ਦਾਂਗੇ, ਉਹ ਕਰ ਦਾਂਗੇ, ਅੱਜ ਤੁਸੀਂ ਦੇਖੋ ਵੀ ਆਹ ਇਹੀ ਇਹਨਾਂ ਚੀਜ਼ਾਂ ਨੂੰ ਬਦਲਾਵ ਕਹਿੰਦੇ ਹੈਗੇ ਆ। ਸੋ ਮੈਂ ਸਾਰਿਆਂ ਨੂੰ ਕਹਾਂਗਾ ਕਿ ਉੱਠੋ, ਉੱਠ ਕੇ ਆਪਣੇ ਸ਼ਹਿਰ ਨੂੰ, ਆਪਣੀਆਂ ਸੰਸਥਾਵਾਂ ਨੂੰ ਆਪਾਂ ਰਲ ਮਿਲ ਕੇ ਬਚਾਈਏ, ਤਾਂ ਹੀ ਜਿਹੜਾ ਸਾਡੇ ਸ਼ਹਿਰ ਦਾ ਜਿਹੜਾ ਕੁਛ ਭਲਾ ਹੋਏਗਾ।
ਸੋ ਤੁਸੀਂ ਸੁਣਿਆ ਕਿ ਸਰਦਾਰ ਹਰਦਿਆਲ ਸਿੰਘ ਕੰਬੋਜ ਨੇ ਇੱਕ ਦੁੱਖ ਪ੍ਰਗਟ ਕੀਤਾ ਕਿ ਕਿਸ ਤਰ੍ਹਾਂ ਉਹਨਾਂ ਦੀ ਸਰਕਾਰ ਦੇ ਟਾਈਮ ਕੀ ਮਾਹੌਲ ਸੀ ਤੇ ਹੁਣ ਕੀ ਮਾਹੌਲ ਹੈ। ਉਹ ਸਿੱਧਾ ਸਿੱਧਾ ਇਲਜ਼ਾਮ ਜਿਹੜਾ ਹੈ ਮੌਜੂਦਾ ਸਰਕਾਰ ਤੇ ਲਾ ਰਹੇ ਹੈ। ਸੋ ਮੈਨੇਜਮੈਂਟ ਨੂੰ ਇਹ ਸਭ ਚੀਜ਼ਾਂ ਦੇਖਣੀ ਚਾਹੀਦੀਆਂ। ਸੋ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ, ਤੁਸੀਂ ਸੁਣਿਆ ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਨੇ ਕੀ ਕਿਹਾ, ਪਰਿਵਾਰ ਦੇ ਮੈਂਬਰ ਕੀ ਕਹਿ ਰਹੇ ਹੈ ਤੇ ਕੀ ਕਹਿਣਾ ਹੈ ਮੈਨੇਜਮੈਂਟ, ਜੋ ਪਹਿਲੇ ਮੈਨੇਜਮੈਂਟ ਸੀਗੀ ਉਹ ਦੇਖਦੀ ਸੀਗੀ, ਉਹਨਾਂ ਦਾ ਕੀ ਕਹਿਣਾ, ਸੁਰਿੰਦਰ ਮੁਖੀ ਤੇ ਸ਼ਾਮਲਾਲ ਆਨੰਦ ਜੀ ਜੋ ਮੌਕੇ ਤੇ ਪਹੁੰਚੇ ਉਹਨਾਂ ਦਾ ਕੀ ਕਹਿਣਾ ਹੈ, ਤੁਸੀਂ ਉਹ ਸੁਣੋ। ਕੀ ਕਹਿਣਾ ਚਾਹੋਗੇ ਜੀ, ਅੱਜ ਜਿਹੜੀ ਘਟਨਾ ਹੋਈ ਹੈ, ਤੁਸੀਂ ਹੁਣ ਮੈਨੇਜਮੈਂਟ ਵਿੱਚ ਹੋ ਜਾਂ ਨਹੀਂ ਜੀ? ਪਹਿਲੇ ਸੀਗੇ ਮੈਨੇਜਮੈਂਟ?
ਜਿਹੜੀ ਮੈਨੇਜਮੈਂਟ ਪਹਿਲਾਂ ਸੀਗੀ, ਉਹਦੇ ਵਿੱਚ ਉਹਨਾਂ ਨੇ ਰਿਜ਼ਾਈਨ ਕਰਤਾ ਸੀਗਾ। ਉਹਦੇ ਬਾਅਦ ਸਾਡੀ ਤਿੰਨ ਬੰਦਿਆਂ ਦੀ ਡਿਊਟੀ ਲਾਈ ਗਈ ਸੀ, ਜਗਦੀਸ਼ ਬੁੱਧੀ ਰਾਜਾ ਜੀ, ਮੇਰੀ ਔਰ ਰਮੇਸ਼ ਰਾਵਲ ਜੀ ਦੀ। ਉਸ ਦੇ ਬਾਅਦ ਪਿਛਲੀ ਛੇ ਤਰੀਕ ਨੂੰ ਇੱਥੇ ਨਵੇਂ ਪ੍ਰਧਾਨ ਜੀ ਬਣਾਏ ਗਏ, ਸ਼੍ਰੀ ਰੋਸ਼ਨ ਬਜਾਜ ਜੀ। ਇਹ ਉਹਨਾਂ ਕੋਲ ਉਹਨਾਂ ਨੇ ਦੇਖਣਾ ਸੀਗਾ, ਪਰ ਜਿਹੜੀ ਅੱਜ ਘਟਨਾ ਹੋਈ ਹੈ, ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ। ਅਸੀਂ ਇਹਦੀ ਘੋਰ ਨਿੰਦਾ ਕਰਦੇ ਹਾਂ। ਪਰ ਇਹ ਜਿਹੜੇ ਸਾਡੇ ਅਮ, ਇੱਥੇ ਸ- ਸ਼ਮਸ਼ਾਨ ਦੇ ਵਰਕਰ ਸੀਗਾ, ਉਹਨੇ ਬਹੁਤ ਹੀ ਗਲਤ ਕੰਮ ਕਰਿਆ।
ਇਹ ਪਹਿਲਾਂ ਵੀ ਕਦੀ ਇਹੋ ਜਿਹੀ ਘਟਨਾ ਦੇਖਣ ਨੂੰ ਮਿਲੀ ਹੈ?
ਨਹੀਂ, ਪਿਛਲੇ ਪਿਛਲੇ ਤੀਹ ਸਾਲ ਤੋਂ ਮੈਂ ਇੱਥੇ ਦੇਖ ਰਿਹਾ, ਇੱਥੇ ਅੱਜ ਤੱਕ ਕੋਈ ਘਟਨਾ ਨਹੀਂ ਹੋਈ। ਇਹ ਪਹਿਲੀ ਵਾਰੀ ਅੱਜ ਜਿਹੜੀ ਹੈ, ਇਹ ਨੌਕਰ ਦੀ ਗਲਤੀ ਦੇ ਨਾਲ, ਜਿਹੜਾ ਸ਼ਮਸ਼ਾਨ ਦੇ ਵਿੱਚ ਅਸੀਂ ਸੇਵਾਦਾਰ ਰੱਖਿਆ ਸੀ ਮੋਨੂ, ਉਹਦੀ ਗਲਤੀ ਨਾਲ ਇਹ ਹੋਇਆ ਹੈ। ਨਵੀਂ ਮੈਨੇਜਮੈਂਟ ਨੇ ਹਾਲੇ ਚਾਰ ਦਿਨ ਉਹਨਾਂ ਦੇ ਘਰ ਵਿਆਹ ਹੈਗਾ, ਰੋਸ਼ਨ ਬਜਾਜ ਜੀ ਦੇ ਘਰ, ਸਾਡੇ ਪ੍ਰਧਾਨ ਜੀ ਦੇ ਘਰ, ਉਹ ਹਾਲੇ ਆਏ ਨਹੀਂ ਇੱਥੇ।
ਘਟਨਾ ਹੋਈ, ਮੰਦਭਾਗੀ ਹੋਈ ਹੈ। ਐਸਾ ਨਹੀਂ ਹੋਣਾ ਚਾਹੀਦਾ ਸੀ। ਇੱਕ ਨੌਕਰ ਦੀ ਗਲਤੀ ਕਰਕੇ ਇਹ ਸਾਰਾ ਮੰਦਭਾਗਾ ਹੋਇਆ ਹੈ, ਬਹੁਤ ਹੀ ਮਾੜਾ ਹੋਇਆ ਹੈ। ਅਸੀਂ ਘੋਰ ਨਿੰਦਾ ਕਰਦੇ ਹਾਂ ਇਹਦੀ।
ਤੁਸੀਂ ਇੰਨਾ ਟਾਈਮ ਤੋਂ ਸ਼ਮਸ਼ਾਨ ਦੇ ਹੋਰ ਸੰਸਥਾਵਾਂ ਦੇ ਵੀ ਚੇਅਰਮੈਨ ਰਹੇ ਹੋ, ਕਦੀ ਇਸ ਤਰ੍ਹਾਂ?
ਮੈਂ ਪੰਜ ਮੈਂ ਪੰਜਾਹ ਸਾਲ ਪੰਜਾਹ ਸਾਲ ਤੋਂ ਇਸ ਦਾ ਇੰਚਾਰਜ ਰਿਹਾ, ਪੰਜਾਹ ਸਾਲ ਤੋਂ।
ਹਾਂ, ਕਦੀ? ਹਾਂਜੀ ਹਾਂਜੀ।
ਅੱਜ ਤੱਕ ਐਸੀ ਘਟਨਾ ਕਦੇ ਨਹੀਂ ਹੋਈ।
ਤੇ ਕਿਹਦੀ ਨਲਾਇਕੀ ਸਮਝਦੇ ਹੋ ਤੁਸੀਂ ਇਹ?
ਉਹ ਨੌਕਰ ਦੀ, ਉਹਨੇ ਸ਼ਰਾਬ ਪੀ ਕੇ ਮਾੜਾ ਕੀਤਾ ਜੀ।
ਨਹੀਂ, ਜੇ ਮੈਨੇਜਮੈਂਟ ਮੈਨੇਜਮੈਂਟ ਧਿਆਨ ਨਹੀਂ ਰੱਖੇਗੀ ਤਾਂ ਨੌਕਰ ਦੀ ਕੀ ਹਿੰਮਤ ਹੈ ਜੀ?
ਮੋਨੂ।
ਉਹਨੂੰ ਹਟਾਤਾ ਸੀ ਅਸੀਂ, ਹਟਾ ਇਮੇਜ ਡੇਰੀ ਨਹੀਂ, ਅਸੀਂ ਡੇਰੀ ਡੇਰੀ ਆਨੇ ਹਾਂ ਇੱਥੇ ਡੇਰੀ।
ਹਾਂਜੀ ਹਾਂਜੀ। ਨਹੀਂ, ਜੇ ਮੈਨੇਜਮੈਂਟ ਢਿੱਲੀ ਹੋਏਗੀ, ਨੌਕਰ ਤਾਂ ਆਪਣੇ ਆਪ ਹੀ। ਹਾਂਜੀ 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 ਹਾਂਜੀ।
ਇਹ ਜੋ ਮੰਦਭਾਗੀ ਘਟਨਾ ਹੋਈ ਹੈ, ਇਹ ਅਸੀਂ ਉਸ ਸਵੇਰੇ ਹੋਈ ਹੈ ਅੱਜ। ਕੱਲ੍ਹ ਸੰਸਕਾਰ ਵੀ ਅਸੀਂ ਇੱਥੇ ਇੱਥੇ ਸਾਡੇ ਬੰਦੇ ਇੱਥੇ ਸੀ।
ਤੁਸੀਂ ਮੀਟਿੰਗ ਦੇ ਵਿੱਚ ਰੱਖੋਗੇ ਗੱਲ ਇਹ ਆਉਣ ਵਾਲੀ ਮੀਟਿੰਗ ਦੇ ਵਿੱਚ?
ਬਿਲਕੁਲ, ਅਸੀਂ ਜਬ ਮੈਨੇਜਮੈਂਟ ਨਵੀਂ ਆ ਗਈ ਹੈ, ਉਹਦੇ ਰੱਖਾਂਗੇ ਨਾ ਫਿਰ।
ਹਾਂਜੀ ਹਾਂਜੀ।
ਹਾਂ, ਜ਼ਰੂਰ ਰੱਖਾਂਗੇ।
ਠੀਕ ਹੈ ਜੀ, ਅੱਗੇ ਤੋਂ ਇਹੋ ਜਿਹੀ
ਬੰਦੇ ਨੂੰ ਅਸੀਂ ਅੱਜ ਬਾਰੇ ਹਟਾਤਾ, ਕਦੇ ਨਹੀਂ ਹੋਏਗੀ।
ਅੱਗੇ ਤੋਂ ਇਹੋ ਜਿਹੀ ਘਟਨਾ ਨਾ ਹੋਏ, ਕੀ ਕਰੋ? ਠੀਕ ਹੈ, ਠੀਕ ਹੈ,
ਇਹ ਵੀ ਵਿਸ਼ਵਾਸ ਵਾਕਿਆ ਕਦੇ ਨਹੀਂ ਹੋਏਗੀ ਬੰਦਾ।
ਠੀਕ ਹੈ। ਸੋ ਜਿਵੇਂ ਤੁਸੀਂ ਸੁਣਿਆ ਕਿ ਉਹ ਸਾਫ਼-ਸਾਫ਼ ਕਹਿ ਰਹੇ ਹੈ ਕਿ ਆਉਣ ਵਾਲੀ ਮੀਟਿੰਗ ਦੇ ਵਿੱਚ ਇਹ ਮੁੱਦਾ ਚੱਕਿਆ ਜਾਏਗਾ ਕਿ ਆਖਿਰ ਇਹੋ ਜਿਹੀ ਘਟਨਾ, ਸ਼੍ਰੀ ਸ਼ਾਮ ਲਾਲ ਨੰਦ ਜੀ ਕਹਿ ਰਹੇ ਕਿ ਪੰਜਾਹ ਸਾਲ ਦੇ ਵਿੱਚ ਇਹੋ ਜਿਹੀ ਘਟਨਾ ਨਹੀਂ ਘਟੀ, ਅੱਜ ਇਹ ਘਟਨਾ ਕਿਸ ਤਰ੍ਹਾਂ ਘਟ ਗਈ। ਸੋ ਦੇਖਣਾ ਚਾਹੀਦਾ ਮੈਨੇਜਮੈਂਟ ਸੁਸਾਇਟੀ ਨੂੰ, ਜੋ ਸਵਰਗ ਧਾਮ ਨੂੰ ਦੇਖਦੀ ਹੈ, ਉਹਨਾਂ ਨੂੰ ਦੇਖਣਾ ਚਾਹੀਦਾ ਕਿ ਇਹੋ ਜਿਹੀ ਘਟਨਾ ਅੱਗੇ ਤੋਂ ਨਾ ਘਟੇ, ਕੀ ਆਪਾਂ ਨੂੰ ਇੰਤਜ਼ਾਮ ਕਰਨੇ ਚਾਹੀਦੇ। ਸੋ ਪਰਿਵਾਰ ਦੇ ਸਦੱਸਿਆ ਬਹੁਤ ਹੀ ਦੁਖੀ ਹੈ, ਤੁਸੀਂ ਸਾਰੀ ਘਟਨਾ ਸੁਣੀ ਹੈ। ਸੋ ਆਰੋਪੀ ਕੀ ਕਹਿੰਦਾ, ਆਰੋਪੀ ਦਾ ਕੀ ਕਹਿਣਾ ਇਸ ਬਾਰੇ 'ਚ ਤੇ ਪੁਲਿਸ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਸੁਣਾਉਂਦੇ ਆ। ਸੋ ਇਹ ਤੁਸੀਂ ਦੇਖ ਪਾ ਰਹੇ ਹੋ ਕਿ ਟੀਵੀ ਸਕਰੀਨ ਤੇ ਜੋ ਇਹ ਵਿਅਕਤੀ ਹੈ, ਇਹਦੇ ਵੱਲੋਂ ਜਿਹੜਾ ਹੈ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਸੋ ਇਹਦਾ ਕੀ ਕਹਿਣਾ ਹੈ, ਆਓ ਸੁਣਾਉਂਦੇ। मोनू, यहाँ क्या करते हो?
हाँ जी। ये शमशान का और ये माली का, ये दोनों काम करता हूँ जी।
अच्छा, ये क्या किया है, क्या आरोप लग रहे हैं आप पे, इल्जाम लग रहे हैं?
ये तो जी मैं अपनी गलती मान रहा हूँ जी, जो करवाया मैंने एक, एक रिक्शे वाले से कराया था मैंने, फिर भी उसको डांट के भजाया, ये इकट्ठा कर दिया जी दोनों उसने बस।
ठीक है।
और फूल लवारिस में किसी का कुछ नहीं है, इधर के फूल इधर है, उधर के उधर है। कल बहुत बुरी गंध मच रही थी, बस बहुत।
ਉਰੇ ਦਾ ਸਾਰਾ ਕੁਝ ਕਿਹਾ ਜਾ ਰਿਹਾ, ਜਿਹੜੇ ਮ੍ਰਿਤਕ ਦੇ ਪਰਿਵਾਰਕ ਮੈਂਬਰ ਨੇ।
वो तो जी मैं अपनी गलती तो मैं तो अपनी गलती मानूंगा जी, मेरी गलती है जी।
ਤੁਹਾਡੇ ਤੇ ਦਾਰੂ ਪੀਣ ਦੇ ਵੀ ਇਲਜ਼ਾਮ ਲੱਗਿਆ, ਕੱਲ ਤੁਸੀਂ ਦਾਰੂ ਪੀਤੀ ਵੀ ਸੀ, ਅੱਜ ਵੀ ਪੀਤੀ ਵੀ ਹੈ।
कल नहीं जी, आज नहीं पी रखी बाबू जी, कल पी रखी थी।
ਕੱਲ ਪੀਤੀ ਹੋਈ ਸੀ?
हाँ जी।
ਕਿ ਇਹ ਸਹੀ ਹੈ ਕਿ ਵੀ ਦਾਰੂ ਪੀ ਕੇ ਤੁਸੀਂ ਇਹੋ ਜਿਹੇ ਸੰਸਕਾਰਾਂ ਤੇ?
ना जी, गलत बात, गलत बात है जी।
ਸ- ਸਰ ਏਐਸਏ ਮੇਜਰ ਰਾਮ ਜੀ।
ਇਹ ਜਿਹੜੀ ਇਹ ਸ਼ਮਸ਼ਾਨ ਘਾਟ 'ਚ ਅੱਜ ਅਣਸੁਖਾਵੀਂ ਘਟਨਾ ਘਟੀ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਮੌਕੇ ਤੇ ਆਏ ਆ ਜੀ, ਮੌਕਾ ਤੇ ਇਹਨਾਂ ਦੇ ਬਿਆਨ ਸੁਣ ਲਿਆ, ਇਹਨਾਂ ਨੇ ਜੋ ਬਿਆਨ ਦਿੱਤੇ ਆ। ਬਾਕੀ ਇਹਨੂੰ ਅਸੀਂ ਫੜ ਕੇ ਥਾਣੇ ਲਿਆ ਰਹੇ ਆ। ਜੋ ਵੀ ਬਣਦੀ ਕਾਰਵਾਈ, ਮਹਿਕਮਾ ਨਾਲ ਕਾਰਵਾਈ ਆ, ਉਹ ਅਸੀਂ ਕਰ ਦਿੰਦੇ ਆ ਜੀ, ਅਮਲ ਚ ਲਿਆਂਦੀ ਜਾਏਗੀ।
ਪਰਿਵਾਰਕ ਮੈਂਬਰ ਸੀ, ਉਹਨਾਂ ਵੱਲੋਂ ਕਿਆ ਉਹ ਲਾਇਆ ਗਿਆ, ਦੋਸ਼ ਲਾਇਆ ਗਿਆ ਵੀ ਕਿਆ ਹੋਇਆ ਉਰੇ?
ਉਹ ਕਹਿੰਦੇ ਵੀ ਸਾਡੇ ਨਾ ਮਾਤਾ ਨੂੰ ਕੱਲ ਅਸੀਂ ਸੰਸਕਾਰ ਕੀਤਾ ਸੀ, ਵੀ ਅੱਜ ਉਹਦੇ ਫੁੱਲ ਚੁਗਣੇ ਸੀ ਕੱਲ ਨੂੰ, ਕੱਲ ਫੁੱਲ ਚੁਗਣੇ ਸੀ ਤੇ ਅੱਜ ਜਦੋਂ ਦੇਖਣ ਆਏ ਉਰੇ ਤੇ ਅੱਜ ਕੁਛ ਵੀ ਨਹੀਂ ਸੋਰੇ। ਇਹਨੇ ਸਾਰਾ ਕੁਝ ਇਕੱਠਾ ਕਰਕੇ ਪਤਾ ਨਹੀਂ ਕਿਹਨੂੰ ਚੁਕਾਤਾ।
ਤੁਸੀਂ ਇੱਥੇ ਦੀ ਮੈਨੇਜਮੈਂਟ ਨਾਲ ਕੋਈ ਗੱਲ ਕੀਤੀ ਹੁਣ?
ਨਹੀਂ ਸਰ, ਹਲੇ ਤੱਕ ਨਹੀਂ ਗੱਲ ਕੀਤੀ, ਹਲੇ ਮੌਕੇ ਤੇ ਆਏ ਹੀ ਆ, ਬਾਕੀ ਜਸਟ ਇਹਨਾਂ ਹੀ ਗੱਲ ਕੀਤੀ ਆ।
ਉਹਨਾਂ ਨੂੰ ਵੀ ਬੁਲਾਇਆ ਜਾਏਗਾ ਥਾਣੇ?
ਉਹਨਾਂ ਨੂੰ ਬੁਲਾਵਾਂਗੇ ਥਾਣੇ ਜੀ, ਸਭ ਨੂੰ ਬੁਲਾਵਾਂਗੇ ਸਰ।
ਸੋ ਜਿਵੇਂ ਸਾਰੀ ਖਬਰ ਤੁਸੀਂ ਸੁਣ ਚੁੱਕੇ ਹੋ ਕਿ ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ ਸੀ, ਸ- ਸਾਬਕਾ ਵਿਧਾਇਕ ਸਰਦਾਰ ਹਰਦਿਆਲ ਸਿੰਘ ਕੰਬੋਜ ਮੌਕੇ ਤੇ ਪਹੁੰਚੇ, ਉਹਨਾਂ ਦਾ ਕੀ ਕਹਿਣਾ ਸੀ ਤੇ ਹੋਰ ਅ, ਅ, ਜਿਹੜੇ ਵੀ ਜਿਨ੍ਹਾਂ ਦੇ ਪਰਿਵਾਰ ਦੇ ਸਦੱਸਿਆ ਦਾ ਕੱਲ ਸੰਸਕਾਰ ਹੋਇਆ, ਜਿਨ੍ਹਾਂ ਨਾਲ ਇਹ ਸਭ ਕੁਝ ਬੀਤ ਰਿਹਾ, ਉਹਨਾਂ ਦਾ ਕੀ ਕਹਿਣਾ ਸੀਗਾ। ਤੁਹਾਡਾ ਇਸ ਬਾਰੇ 'ਚ ਕੀ ਕਹਿਣਾ ਹੈ ਜੋ ਇਹ ਘਟਨਾ ਅੱਜ ਸਵਰਗ ਧਾਮ ਦੇ ਵਿੱਚ ਘਟੀ ਹੈ? ਸੋ ਤੁਸੀਂ ਆਪਣੇ ਕਮੈਂਟ ਬਾਕਸ ਦੇ ਵਿੱਚ ਵੱਧ ਤੋਂ ਵੱਧ ਇਸ ਖਬਰ ਨੂੰ ਅ, ਦੱਸੋ ਵੀ ਤੁਹਾਡਾ ਕੀ ਕਹਿਣਾ ਤੇ ਇਸ ਖਬਰ ਨੂੰ ਸ- ਵੱਧ ਤੋਂ ਵੱਧ ਸ਼ੇਅਰ ਕਰੋ। ਸੋ ਸਾਡੇ YouTube channel ਨੂੰ ਵੀ ਸਬਸਕ੍ਰਾਈਬ ਕਰੋ ਤੇ ਸਾਡੇ ਅ, ਜਿਸ ਤੇ ਵੀ ਤੁਸੀਂ ਇਸ ਪਲੇਟਫਾਰਮ, ਸੋਸ਼ਲ ਮੀਡੀਆ ਪਲੇਟਫਾਰਮ ਤੇ ਤੁਸੀਂ ਦੇਖ ਰਹੇ ਹੋ ਖਬਰ ਨੂੰ, ਉਸ ਨੂੰ ਤੁਸੀਂ ਸ਼ੇਅਰ ਵੀ ਕਰ ਸਕਦੇ ਹੋ ਤੇ ਇਸ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਪੇਜ ਨੂੰ ਲਾਈਕ ਕਰ ਸਕਦੇ ਹੋ। ਸੋ ਫਿਲਹਾਲ ਤੁਸੀਂ Sandeep Choudhary ਨੂੰ ਦਿਓ ਇਜਾਜ਼ਤ, ਆਪਾਂ ਫੇਰ ਮਿਲਾਂਗੇ ਇੱਕ ਨਵੀਂ ਖਬਰ ਦੇ ਨਾਲ। ਤੁਸੀਂ ਬਣੇ ਰਹੋ News89 Punjab ਦੇ ਨਾਲ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।